Lakhwinder Kaur.
Lakhwinder Kaur, ਕਿਹੜੀ ਜਗ੍ਹਾ ਤੋਂ ਆਏ ਹੋ?
ਸਾਡਾ ਪਿੰਡ ਮਾਵਾ ਆ।
ਅੱਛਾ ਜੀ।
ਤੇ ਡਿਸਟ੍ਰਿਕਟ ਸਾਡੀ ਅੰਮ੍ਰਿਤਸਰ ਹੈ।
ਅੰਮ੍ਰਿਤਸਰ ਆ। ਅੱਛਾ ਭੈਣ, ਤੁਸੀਂ ਬੋਡੀ ਸਰਵ ਜੂਸ ਵਰਤਣ ਤੋਂ ਪਹਿਲਾਂ ਤੁਹਾਨੂੰ ਕਿਹੜਾ ਕਿਹੜਾ ਡਿਫੈਕਟ ਸੀ, ਕਿੰਨੇ ਕੁ ਚਿਰ ਦਾ ਸੀ?
ਪਹਿਲਾਂ ਮੈਨੂੰ ਗਠੀਏ ਦਾ ਸੀਗਾ ਡਿਫੈਕਟ ਹੈਗਾ 2, 3, 4 ਸਾਲ ਤੋਂ।
ਅੱਛਾ ਜੀ।
ਤੇ ਮੈਂ ਆਯੁਰਵੈਦਿਕ ਦਵਾਈਆਂ ਵੀ ਖਾਧੀਆਂ, ਹੋਮਿਓਪੈਥਿਕ ਵੀ ਖਾਂਦੀ ਰਹੀ।
ਅੱਛਾ ਜੀ।
ਤੇ ਹੁਣ ਅਚਾਨਕ ਹੀ ਸਾਨੂੰ ਨਾ ਝੋਨੇ ਦੇ ਵਿੱਚ ਵਿੱਚ ਹੀ ਹੋ ਗਿਆ ਸੀ, ਅੱਸੂ ਕੱਤੇ ਜਿਹੇ 'ਚ।
ਕੀ ਹੋਇਆ ਤੁਹਾਨੂੰ ਡਿਫੈਕਟ ਆ?
ਸਰੀਰ ਨੂੰ ਜਕੜ ਹੀ ਹੋ ਗਈ ਤੇ ਬਾਬੂ ਨੇ ਜਾ ਕੇ ਐਕਸਰਾ ਕਰਾਇਆ ਸੀ।
ਅੱਛਾ ਜੀ।
ਤੇ ਉਹਨਾਂ ਕਿਹਾ ਕਿ ਤੁਹਾਡੀ ਰੀੜ੍ਹ ਦੀ ਹੱਡੀ ਜਿਹੜੀ ਨਾਲ ਹੀ ਉਹ ਪ੍ਰੈਸ ਹੋਣ ਡਈ ਹੈ।
ਅੱਛਾ ਜੀ।
ਤੇ ਬਹੁਤ ਜ਼ਿਆਦੀ ਹੋ ਗਈ ਕਿ ਮੈਂ
ਰੀੜ੍ਹ ਦੀ ਹੱਡੀ ਜਿਹੜੀ ਪ੍ਰੈਸ ਹੋਈ, ਉਹਦੇ ਬਾਰੇ ਕੀ ਦੱਸਿਆ ਉਹਨੇ, ਕੀ ਕਰੋ ਤੁਸੀਂ?
ਉਹਨਾਂ ਸਾਨੂੰ ਦਵਾਈਆਂ ਦਿੱਤੀਆਂ ਕਿ ਖਾਓ।
ਅੱਛਾ ਜੀ।
ਉਹ ਮੈਂ ਖਾਧੀਆਂ, ਦੋ ਦਾਏ ਲਿਆਈ ਸੀ ਮੈਂ, 10-10 ਦਿਨ ਦੀ ਦਿੰਦਾ ਸੀ। ਦੋ ਦਾਏ ਦਵਾਈ ਖਾਧੀ ਸੀ ਤੇ ਅਚਾਨਕ ਭਾਜੀ ਹੁਣੀ ਗਏ ਤੇ ਭਾਜੀ ਹੁਣਾਂ ਨੇ ਕਿਹਾ ਕਿ ਤੁਸੀਂ ਜੂਸ ਪੀਓ। ਫਿਰ ਮੈਂ ਬੋਡੀ ਸਰਵਿਸ,
ਬੋਡੀ ਸਰਵ ਜੂਸ ਤੁਸੀਂ ਪੀਓ। ਤੁਸੀਂ ਵਰਤਿਆ ਬੋਡੀ ਸਰਵ ਜੂਸ?
ਹਾਂਜੀ।
ਤੇ ਤੁਹਾਡੀ ਕੰਡੀਸ਼ਨ ਪਹਿਲਾਂ ਕੀ ਸੀ, ਕਿਵੇਂ?